ਫਗਵਾੜਾ ਨਜ਼ਦੀਕ ਪਿੰਡ ਨਸੀਰਾਬਾਦ ਵਿਖੇ 14 ਦਸੰਬਰ ਨੂੰ ਹੋਣ ਜਾ ਰਹੀਆਂ ਚੋਣਾਂ ਦੇ ਮੱਦੇਨਜ਼ਰ ਪੂਰਬੀ ਜ਼ੋਨ ਤੋਂ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਪ੍ਰੀਸ਼ਦ ਉਮੀਦਵਾਰ ਸ਼੍ਰੀਮਤੀ ਰਜਿੰਦਰ ਕੌਰ ਨਰੂੜ ਅਤੇ ਬਲਾਕ ਸਮਿਤੀ ਪਾਂਸ਼ਟਾ ਜ਼ੋਨ ਤੋਂ ਉਮੀਦਵਾਰ ਮੋਹਿਤ ਕੁਮਾਰ ਮਣੀ ਦੇ ਹੱਕ ਵਿੱਚ ਭਰਵੀਂ ਚੋਣ ਮੀਟਿੰਗ ਕੀਤੀ ਗਈ, ਜਿਸ ਵਿੱਚ ਹਲਕਾ ਇੰਚਾਰਜ ਹਰਜੀ ਮਾਨ ਵਿਸ਼ੇਸ਼ ਤੌਰ ਤੇ ਪਹੁੰਚੇ। ਇਸ ਦੌਰਾਨ ਹਰਜੀ ਮਾਨ ਨੇ ਜਿੱਥੇ ਵੋਟਰਾਂ ਨੂੰ ਪਾਰਟੀ ਦੀਆਂ ਨੀਤੀਆਂ ਤੋਂ ਜਾਣੂ ਕਰਵਾਉਂਦੇ ਹੋਏ ਇਹਨਾਂ ਉਮੀਦਵਾਰਾਂ ਦੇ ਹੱਕ ਵਿੱਚ ਵੋਟਾਂ ਪਾਉਣ ਦੀ ਅਪੀਲ ਕੀਤੀ, ਉੱਥੇ ਹੀ ਉਹਨਾਂ ਦੱਸਿਆ ਕਿ ਇਹਨਾਂ ਉਮੀਦਵਾਰ ਦੀ ਜਿੱਤ ਤੋਂ ਬਾਅਦ ਇਲਾਕੇ ਦਾ ਰਹਿੰਦਾ ਵਿਕਾਸ ਜੰਗੀ ਪੱਧਰ ਤੇ ਕਰਵਾਇਆ ਜਾਵੇਗਾ।
ਜੀ ਬਿਲਕੁਲ, ਸਾਡੀਆਂ ਬੜੇ ਲੰਮੇ ਸਮੇਂ ਤੋਂ ਜਿਹੜੀਆਂ ਪੈਂਡਿੰਗ ਚੱਲ ਰਹੀਆਂ ਸੀ ਚੋਣਾਂ ਜ਼ਿਲ੍ਹਾ ਪ੍ਰੀਸ਼ਦ ਅਤੇ ਸੰਮਤੀ ਦੀਆਂ, ਤੇ ਅੱਜ ਸਾਡੇ ਜ਼ਿਲ੍ਹਾ ਪ੍ਰੀਸ਼ਦ ਦੇ ਜੋ ਉਮੀਦਵਾਰ ਨੇ ਸਰਦਾਰਨੀ ਕੁਲਦੀਪ ਕੌਰ ਜੀ ਤੇ ਪਾਂਸ਼ਟੇ ਜ਼ੋਨ ਤੋਂ ਜਿਹੜੇ ਬਲਾਕ ਤੋਂ ਸਾਡੇ ਉਮੀਦਵਾਰ ਨੇ ਮੋਹਿਤ ਜੀ, ਉਹਨਾਂ ਦੇ ਹੱਕ ਦੇ ਵਿੱਚ ਪ੍ਰਚਾਰ ਕਰਨ ਵਾਸਤੇ ਅੱਜ ਬੜਾ ਸੁਭਾਗਾ ਭਰਿਆ ਮੌਕਾ ਮਿਲਿਆ ਪਿੰਡ ਨਸੀਰਾਬਾਦ। ਇਸ ਤੋਂ ਪਹਿਲਾਂ ਅਸੀਂ ਪਾਂਸ਼ਟੇ ਵੀ ਜਾ ਕੇ ਆਏ ਹਾਂ, ਅਸੀਂ ਰਾਵਲਪਿੰਡੀ ਵੀ ਕਰ ਰਹੇ ਹਾਂ। ਵੱਖ-ਵੱਖ ਜਿਹੜੇ ਸਾਡੇ ਫਗਵਾੜੇ ਦੇ ਜਿੰਨੇ ਵੀ ਪਿੰਡ ਨੇ, ਸਾਰੇ ਦੇ ਵਿੱਚ ਸਾਡੀਆਂ ਮੀਟਿੰਗਾਂ, ਸਾਡਾ ਚੋਣ ਪ੍ਰਚਾਰ ਜਿਹੜਾ ਸ਼ੁਰੂ ਹੋ ਚੁੱਕਿਆ ਹੈ। ਤੇ ਤੁਸੀਂ ਖੁਦ ਦੇਖ ਰਹੇ ਹੋ ਕਿ ਆਮ ਆਦਮੀ ਪਾਰਟੀ ਵੱਲੋਂ ਜਿਹੜੇ ਕੀਤੇ ਗਏ ਕਾਰਜਾਂ ਉੱਤੇ ਲੋਕਾਂ ਦਾ ਭਰੋਸਾ ਹੈ, ਸਰਦਾਰ ਭਗਵੰਤ ਸਿੰਘ ਮਾਨ ਉੱਤੇ ਪੂਰੇ ਪੰਜਾਬ ਦਾ ਭਰੋਸਾ ਹੈ। ਤੇ ਸਾਨੂੰ ਪੂਰੀ ਉਮੀਦ ਹੈ ਕਿ ਸਾਡੇ ਜਿਹੜੇ ਸਰਦਾਰਨੀ ਕੁਲਦੀਪ ਕੌਰ ਜੀ ਨੇ, ਜੋ ਤਿੰਨ ਵਾਰ ਸੰਮਤੀ ਮੈਂਬਰ ਵੀ ਪਹਿਲੋਂ ਰਹਿ ਚੁੱਕੇ ਨੇ, ਬਹੁਤ ਲੰਬਾ ਤਜਰਬਾ ਹੈ ਉਹਨਾਂ ਦਾ ਪਿੰਡ ਦੀਆਂ, ਆਪਣੇ ਨਗਰ ਦੀਆਂ ਸੇਵਾ ਕਰਨ ਦਾ। ਤੇ ਇੱਕ ਦੂਜੇ ਪਾਸੇ ਮੋਹਿਤ ਜੀ ਨੇ, ਜੋ ਕਿ ਇੱਕ ਬਹੁਤ ਹੀ ਯੰਗ ਅਤੇ ਐਨਰਜੈਟਿਕ ਨੇ, ਤੇ ਸਾਨੂੰ ਪੂਰੀ ਉਮੀਦ ਹੈ ਕਿ ਉਹ ਪ੍ਰਚੰਡ ਵੋਟਾਂ ਦੇ ਨਾਲ ਆਪਣੀ ਜ਼ਿਲ੍ਹਾ ਪ੍ਰੀਸ਼ਦ ਤੇ ਦੂਸਰਾ ਸੰਮਤੀ ਦੋਨੋਂ ਜਿੱਤ ਕੇ ਆਮ ਆਦਮੀ ਪਾਰਟੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੇ, ਕੇਜਰੀਵਾਲ ਸਾਹਿਬ ਦੇ ਝੋਲੀ ਪਾਵਾਂਗੇ।
ਸਰ, ਵੋਟਰਾਂ ਵੱਲੋਂ ਕਿੱਦਾਂ ਦਾ ਸਹਿਯੋਗ ਦਿੱਤਾ ਜਾ ਰਿਹਾ ਜੀ?
ਬਹੁਤ ਸੋਹਣਾ ਹੈ ਜੀ। ਪੰਜਾਬ ਦੇ ਵੋਟਰ ਬਹੁਤ ਸੂਝਵਾਨ ਨੇ। ਪੰਜਾਬ ਦੇ ਵੋਟਰਾਂ ਨੇ ਹੀ ਆਮ ਆਦਮੀ ਪਾਰਟੀ ਨੂੰ ਪੈਦਾ ਕੀਤਾ ਹੈ। ਪੰਜਾਬ ਦੇ ਵੋਟਰਾਂ ਨੇ ਹੀ ਆਮ ਆਦਮੀ ਪਾਰਟੀ ਨੂੰ ਸੇਵਾ ਦਾ ਮੌਕਾ ਬਖਸ਼ਿਆ ਹੈ। ਰਵਾਇਤੀ ਪਾਰਟੀਆਂ ਦੇ ਜਿਹੜੇ ਤੌਰ ਤਰੀਕਿਆਂ ਤੋਂ ਤੰਗ ਆ ਕੇ, ਪਰੇਸ਼ਾਨ ਆ ਕੇ, ਉਸੇ ਇੱਕ ਸਿਨੀਕਲ ਸਾਈਕਲ ਦੇ ਵਿੱਚ ਚੱਲਦੇ ਜਿਹੜੇ ਲੋਕ ਫਸ ਗਏ ਸੀ, ਸਿਰਫ ਹਮੇਸ਼ਾ ਹੱਥ ਖਾਲੀ ਤੇ ਖੋਜੇ ਰਹਿ ਜਾਂਦੇ ਸੀ, ਉਹਨਾਂ ਨੂੰ ਅੱਜ ਗਰਾਊਂਡਾਂ ਤਾਂ ਮਿਲ ਰਹੀਆਂ ਨੇ, ਉਹਨਾਂ ਦੇ ਸਕੂਲ ਬਿਹਤਰ ਹੋ ਰਹੇ ਨੇ, ਉਹਨਾਂ ਦੀਆਂ ਸੜਕਾਂ ਤੇ ਕੰਮ ਹੋ ਰਿਹਾ, ਉਹਨਾਂ ਨੂੰ ਸਕੂਲਾਂ ਦੇ ਵਿੱਚ ਚੰਗੀ ਐਜੂਕੇਸ਼ਨ ਉਹਨਾਂ ਦੇ ਬੱਚਿਆਂ ਨੂੰ ਮਿਲ ਰਹੀ ਹੈ, ਉਹਨਾਂ ਵਾਸਤੇ ਜਿਹੜੇ ਟੀਚਰ ਨੇ ਉਹ ਬਾਹਰੋਂ ਸਿੱਖਿਆ ਲੈ ਕੇ ਆ ਰਹੇ ਨੇ, ਸਾਡੀਆਂ ਇੰਟਰ ਸੜਕਾਂ ਜਿਹੜੀਆਂ ਨੇ, ਕਨੈਕਟਿੰਗ ਸੜਕਾਂ, ਉਹ ਬਣ ਰਹੀਆਂ ਨੇ। ਹਰ ਤਰੀਕੇ ਨਾਲ, ਮਤਲਬ ਕਿ ਹਰ ਪਾਸਿਓਂ ਹਰ ਤਰੀਕੇ ਦੇ ਨਾਲ ਜਿਹੜੇ ਲੋਕਾਂ ਨਾਲ ਜੁੜੇ ਹੋਏ ਵਿਕਾਸ ਕਾਰਜ ਨੇ ਉਹ ਕੀਤੇ ਜਾ ਰਹੇ ਨੇ। ਤੇ ਮੈਨੂੰ ਪੂਰੀ ਉਮੀਦ ਹੈ ਕਿ ਇਹ ਨਗਰ ਫਗਵਾੜਾ ਤੋਂ ਜਿਹੜੀਆਂ 20 ਸੰਮਤੀਆਂ ਤੇ ਜ਼ਿਲ੍ਹਾ ਪ੍ਰੀਸ਼ਦ ਆਮ ਆਦਮੀ ਪਾਰਟੀ ਬੜੇ ਵੱਡੇ ਫਰਕ ਦੇ ਨਾਲ ਜਿੱਤ ਕੇ ਸਰਕਾਰ ਦੀ ਝੋਲੀ ਪਾਏਗੀ।
ਹਾਂਜੀ।
ਮੈਂ ਕੁਲਦੀਪ ਕੌਰ, ਨਰੂੜ ਤੋਂ ਜ਼ਿਲ੍ਹਾ ਪਰਿਸ਼ਦ ਲਈ ਆਮ ਆਦਮੀ ਪਾਰਟੀ ਵੱਲੋਂ ਟਿਕਟ ਲੈ ਕੇ ਖੜ੍ਹੀ ਹਾਂ।
ਜੀ। ਜੀ।
ਔਰ ਮੈਂ 93 ਤੋਂ ਇਸ ਸੇਵਾ 'ਚ ਲੱਗੀ ਹੋਈ ਹਾਂ। ਪਹਿਲਾਂ ਮੈਂ ਪੰਚਾਇਤ ਮੈਂਬਰ ਵੀ ਚਾਰ ਵਾਰੀ ਰਹਿ ਚੁੱਕੀ ਹਾਂ, ਇੱਕ ਵਾਰੀ ਬਲਾਕ ਸੰਮਤੀ ਵੀ ਮੈਂਬਰ ਵੀ ਰਹਿ ਚੁੱਕੀ ਹਾਂ। ਔਰ ਜਿੰਨਾ ਮੈਂ ਪਿੰਡ ਦਾ ਭਲਾ ਕਰ ਸਕੀ, ਇਲਾਕੇ ਦਾ ਮੈਂ ਕੀਤਾ, ਗਾਹਾਂ ਵੀ ਉਹਨਾਂ ਦੀ ਸੇਵਾ ਕਰੂੰਗੀ।
ਤੁਸੀਂ ਆਮ ਪਾਰਟੀ ਵੱਲੋਂ ਖੜੇ ਕੀਤੇ ਗਏ ਆ ਤਾਂ ਲੋਕਾਂ ਨੂੰ ਕੀ ਭਰੋਸਾ ਦਿੰਦੇ ਹੋ ਵੀ ਕੀ ਅਸੀਂ ਤੁਹਾਨੂੰ ਉਹ ਵੋਟਾਂ ਪਾਉਣ?
ਜਿਹੜੇ ਉਹਨਾਂ ਦੇ ਕੰਮ ਰੁਕੀ ਹੋ ਆ ਜਾਂ ਕੋਈ ਉਹਨਾਂ ਨੂੰ ਪ੍ਰੋਬਲਮ ਆਉਂਦੀ ਆ, ਅਸੀਂ ਦਿਨ ਰਾਤ ਉਹਨਾਂ ਨਾਲ ਖੜੇ।
ਜੀ, ਤੇ ਕੀ ਅਪੀਲ ਕਰਦੇ ਹੋ ਤੁਸੀਂ ਵੋਟਰਾਂ ਨੂੰ?
ਜੋ ਵੀ ਉਹਨਾਂ ਨੂੰ ਮੁਸ਼ਕਲਾਂ ਆ, ਅਸੀਂ ਉਹਨਾਂ ਦੀਆਂ ਹੱਲ ਕਰਾਂਗੇ।
ਜੀ, ਤੇ ਵੱਧ ਤੋਂ ਵੱਧ ਵੋਟਾਂ ਪਾਉਣ।
ਹਾਂ, ਪਾ ਕੇ ਕਾਮਯਾਬ ਕਰਨ।